ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਕੋਟ ਸਦਰ ਖਾਂ ਜੀ, ਤਹਿਸੀਲ ਧਰਮਕੋਟ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਤੁਹਾਡੇ ਵਾਸਤੇ ਦੋ ਐਨੀਮਲ ਲੈ ਕੇ ਆਏ ਆ, ਇੱਕ ਸੂਇਆ ਸਵਾਇਆ ਨਾਗਾ ਜੀ ਤੇ ਇੱਕ ਗੱਬਣ। ਡਿਟੇਲ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਕੇ ਦੇਵਾਂਗੇ, ਤਸੱਲੀ ਵਰਕ ਤੁਸੀਂ ਕਰਨੀ ਆ ਜੀ। ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲਦਾ ਰਹਿਣਾ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਸੋਨੂ, ਪਿੰਡ ਕੋਟ ਸਦਰ ਖਾਂ, ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ?
ਅਠਾਸੀ ਸੱਤ ਬਾਈ ਅਠਾਰਾਂ ਤਿੰਨ ਉੱਨੀ।
ਠੀਕ ਆ ਬਾਈ, ਇੱਕ ਨੰਬਰ ਤੋਂ ਸ਼ੁਰੂ ਕਰਦੇ ਆ। ਸੂਆ ਕਿੰਨਵਾਂ ਜੀ?
ਆ ਦੂਜਾ ਸੂਆ ਸੂਣੀ ਹੈ ਜੀ।
ਸਮਾਂ ਕਿੰਨਾ ਲੈ ਜੂ ਜੀ?
ਲੈ ਜੇ ਕੋਈ ਚਾਰ ਪੰਜ ਦਿਨ।
ਕਿੰਨਾ ਕੁ ਪਾਜੂ ਦੁੱਧ ਜੀ?
ਤੇਰਾਂ ਕਿਲੋ ਦੇ ਦੇਗੀ।
ਥਣਾ ਦੀ ਰਨ ਹੈ ਜੀ?
ਓਕੇ ਆ ਜੀ।
ਠੰਡੀ ਸੀਲ ਪੂਰੀ ਹੈ ਜੀ?
ਬੇਚਿੰਤ ਹੋ ਗਿਆ ਉਹ ਜੀ ਇੰਨੀ ਸ਼ਰੀਫ ਹੈ।
ਠੀਕ ਆ ਜੀ। ਆ ਬੈਕ ਸਾਈਡ ਤੇ ਮਾੜੀ ਜੀ ਜਿਹੜੀ ਫੋਟ ਜੀ ਆ ਬਈ, ਚੱਲਦੀ ਤਾਂ ਨਹੀਂ ਜੀ?
ਨਹੀਂ ਨਹੀਂ ਚੱਲਦੀ।
ਠੀਕ ਹੈ, ਤੋਰ ਕੇ ਦਿਖਾ ਦੀ ਬਾਈ। ਬਾਈ ਦੇ ਦੱਸਣ ਮੁਤਾਬਕ ਸੂਆ ਦੂਜਾ ਸੂੰਦੀ ਆ ਜੀ। ਸਮਾਂ ਬਾਈ ਦੱਸਦਾ ਕਿ ਹਜੇ ਚਾਰ ਪੰਜ ਦਿਨ ਲੈ ਜੂਗੀ, ਇੱਕ ਦੋ ਦਿਨ ਪਸ਼ੂ ਵੱਧ ਵੀ ਲਿਜਾ ਸਕਦਾ ਜਾਂ ਪਹਿਲਾਂ ਵੀ ਸੂ ਸਕਦਾ ਜੀ। ਬਾਕੀ ਕ੍ਰੋਸ ਅੰਗ 'ਚ ਪੈ ਜਾਂਦੀ ਹੈ ਜੀ। ਤਿਆਰੀ ਸੋਹਣੀ ਕਰਦੀ ਹੁੰਦੀ, ਤੇਰਾਂ ਚੌਦਾਂ ਕਿਲੋ ਦੁੱਧ ਕੋਈ ਬਾਹਲਾ ਵੀ ਨਹੀਂ, ਮੱਝਾਂ ਵਰਗਾ ਹੀ ਹੋਊ ਜਿੰਨਾ ਦੁੱਧ ਹੋਇਆ ਜੀ। ਥਣਾਂ ਦੇ ਸਾਈਜ਼ ਵੀ ਸੋਹਣੇ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਆ ਜੀ, ਚਾਰ ਹੀ ਥਣ, ਫੋਟ ਨਹੀਂ ਛਾਂਕ ਨਹੀਂ। ਮੋੜ ਲਿਆ ਜੀ, ਥੋੜਾ ਜਿਹਾ ਕੈਮਰੇ ਤੋਂ ਡਰਦੇ ਜੀ ਪਸ਼ੂ।
ਡਰਦੇ ਆ ਜੀ, ਕਦੀ ਕਰੋ।
ਬਾਕੀ ਫੇਸ ਕੁਆਲਿਟੀ ਸੋਹਣੀ ਆ ਜੀ, ਥਣਾਂ ਦੇ ਸਾਈਜ਼। ਡਿਮਾਂਡ ਕੀ ਆ ਬਾਈ ਇਹਦੀ?
ਇਹਦਾ ਤੇਤੀ ਹਜ਼ਾਰ ਰੁਪਈਆ ਜੀ।
ਹੋ ਜੂ ਮਾਨਤਾਨ ਜੀ?
ਕਰ ਦਾਂਗੇ ਮਾਨ।
ਤੇਤੀ ਹਜ਼ਾਰ ਰੁਪਿਆ ਬਾਈ ਇਹਦੀ ਡਿਮਾਂਡ ਕਰਦੇ ਆ ਜੀ। ਬਾਕੀ ਬਾਈ ਕਹਿੰਦਾ ਮਾਨਤਾਨ ਕਰ ਦਾਂਗੇ। ਠੰਡੀ ਸੀਲ ਪੂਰੀ ਆ, ਗਰਮੀਆਂ ਸਰਦੀਆਂ ਦਾ ਤੋਹਫਾ ਜੀ। ਜਿਹਨੇ ਸਿੰਗਲ ਪਸ਼ੂ ਰੱਖਣਾ ਜੀ, ਉਹਨੂੰ ਜਮਾਂ ਹੀ ਤੋਹਫਾ।
ਜਿਵੇਂ ਮਰਜ਼ੀ ਬਹਿ ਜਾਓ ਜੀ।
ਦੋ ਨੰਬਰ ਵੀਰੇ, ਸੂਆ ਕਿੰਨਵਾਂ ਜੀ?
ਆ ਸੂਆ ਪਹਿਲਾ ਸੂਈ ਹੈ ਜੀ, ਮੂੰਹ ਚੋਗੀ ਹੈ।
ਮੂੰਹ ਤੋਂ ਚਾਰ ਦੰਦ ਆ। ਕਦੋਂ ਸੂਈ ਆ ਜੀ ਇਹ?
ਆ ਬਾਈ ਪਰਸੋਂ ਹੀ ਸੂਈ ਹੈ।
ਬੱਚਾ ਕੀ ਹੈ ਜੀ?
ਮਗਰ ਵੱਛੀ ਹੈ ਜੀ।
ਬੱਚੀ ਬਹੁਤ ਟੌਪ ਦੀ ਹੈ ਜੀ, ਤੁਹਾਨੂੰ ਦਿਖਾ ਦਿੰਨੇ ਆ ਜੀ, ਚੈੱਕ ਕਰ ਸਕਦੇ ਹੋ ਜੀ ਬੱਚੀ। ਕੋਈ ਸੀਮਨ ਰਿਕਾਰਡ ਹੋਵੇ ਬੱਚੀ ਦਾ ਜੀ?
ਬਾਈ ਅੱਗੋਂ ਹੀ ਹੈ, ਆਪਾਂ ਐਵੇਂ ਝੂਠ ਨਹੀਂ ਮਾਰਦੇ।
ਆਪਣੇ ਕੋਲ ਕੋਈ ਨਹੀਂ। ਬਾਕੀ ਜਿਹੜੇ ਬਰੀਡਰ ਆ ਜੀ, ਪਰਖ ਤੁਸੀਂ ਆਪ ਕਰ ਲਿਓ ਜੀ। ਬੱਚੀ ਦਾ ਵੀਰੇ ਅੰਤ ਕੋਈ ਨਹੀਂ ਗਾ ਜੀ। ਮੂੰਹ ਤੋਂ ਚਾਰ ਦੰਦ ਆ।
ਹਾਂਜੀ ਹਾਂਜੀ।
ਪਰਸੋਂ ਦੀ ਸੂਈ, ਬੌਲਾ ਕਿੰਨਾ ਤਿਆਰ ਆ ਜੀ?
ਹੋਵੇਗਾ ਜੀ ਦਸ ਬਾਰਾਂ ਕਿਲੋ ਹੋਵੇਗਾ।
ਜੋਕ ਕੇ ਦੇ ਦਾਂਗੇ?
ਬੇਚਿੰਤ ਹੋ ਗਿਆ ਉਹ ਜੀ।
ਜੇਰ ਦੀ ਡੰਨ ਆ ਜੀ?
ਜੇ ਦੀ ਡਾਣੇ ਇਹਦਾ ਨਾ ਮਾੜਾ ਸ਼ਰੇਕ ਹੈ ਉਲਟ।
ਥਣਾ ਦੀ
ਉਹ ਮਾੜਾ ਸ਼ਰੇਕ ਉਲਟ ਹੈ ਮਗਰਲੇ ਥਾਂ।
ਟੇਢਾ ਇੱਕ ਥਣ ਦਾ?
ਹਾਂਜੀ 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 ਹਾਂਜੀ।
ਕਿੰਨਾ ਕੁ ਟੇਢਾ?
ਉਹ ਮਾੜਾ ਕੋਈ ਟੱਡ ਆ ਜੀ, ਬਾਲਟੀ ਦੇ ਵਿੱਚ ਵਧੀਆ ਪੈਂਦਾ।
ਠੀਕ ਹੈ ਜੀ, ਥੋੜਾ ਜਿਹਾ ਤੋਰ ਕੇ ਦਿਖਾ ਦੀ ਵੀਰੇ।
ਹਾਂ, ਐ ਨਾ ਦੱਸਿਆ ਚੰਗਾ।
ਸਹੀ ਗੱਲ ਹੈ ਜੀ। ਬਾਈ ਕਹਿੰਦਾ ਪਹਿਲਾਂ ਹੀ ਦੱਸ ਦਿੰਨੇ ਆ ਬਾਈ, ਇੱਕ ਥਣ ਦਾ ਸਰਾਖ ਥੋੜਾ ਜਿਹਾ ਟੇਢਾ, ਜਾਣੀ ਥੋ ਪੈਂਦਾ ਬਾਲਟੀ 'ਚ ਹੀ ਆ, ਥੋੜੀ ਜਿਹੀ ਧਾਰ ਟੇਢੀ ਜਾਂਦੀ ਹੈ ਜੀ। ਪਹਿਲਾਂ ਤਾਂ ਦੱਸਤਾ ਕਿਉਂਕਿ ਕੋਈ ਸੱਜਣ ਵੀਰ ਦੂਰੋਂ ਚ ਆਵੇ ਜੀ, ਆ ਕੇ ਚੋਲੇ ਤੇ ਵੀਰ ਨੂੰ ਮੁੜਨਾ ਵੀ ਔਖਾ ਹੋ ਜਾਂਦਾ। ਮਗਰ ਬੱਚਾ, ਬੱਚੀ ਆ ਟੌਪ ਦੀ, ਇੱਕ ਤੋਹਫੇ ਨਾਲ ਇੱਕ ਤੋਹਫਾ ਤੁਹਾਨੂੰ ਫ੍ਰੀ ਮਿਲ ਜਾਣਾ ਜੀ। ਅੱਜ ਦਾ ਜਿਹੜਾ ਬੌਲਾ ਤਿਆਰ ਆ ਜੀ, ਉਹ ਦਸ ਤੋਂ ਬਾਰਾਂ ਕਿਲੋ ਆ। ਦੋ ਟਾਈਮ, ਚਾਰ ਟਾਈਮ, ਛੇ ਟਾਈਮ ਚਵਾਈ ਕਰ ਸਕਦੇ ਆ ਜੀ।
ਬਾਕੀ ਫੇਸ ਕੁਆਲਿਟੀ ਸੋਹਣੀ ਆ, ਰੰਗ ਪ੍ਰਿੰਟ ਦੀ ਆਪ ਵੀ ਚੰਗੀ ਆ, ਮਗਰ ਬੱਚਾ ਵੀ ਚੰਗਾ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਪੂਰਾ ਹੱਥੀ ਚਵਾਈ ਵਾਲਾ ਮੋਟਾ ਥਣ ਆ ਜੀ।
ਮੂੰਹ
ਦੁੱਧ ਅੱਗੇ ਤੁਹਾਡੀ ਸੇਵਾ ਦੇ ਸਿਰ ਤੇ ਆ, ਜਿੰਨੀ ਤੁਸੀਂ ਕਰ ਲਓਗੇ ਸੇਵਾ ਜੀ ਓਨਾ ਚੋਲੋਗੇ ਜੀ। ਇੱਕ ਥਣਾਂ ਦੇ ਸਾਈਜ਼ ਦੇਖ ਲਓ ਜੀ, ਆ ਵੈਸੇ ਹੀ ਆ ਮਾੜੀ ਜੀ ਨਾਲ ਜੀ ਬੂਬੀ ਜੀ, ਚੈੱਕ ਕਰ ਸਕਦੇ, ਚੱਲਦੀ ਨਹੀਂ ਜੀ।
ਹਾਂਜੀ ਹਾਂਜੀ ਬਾਈ, ਉਹ ਚੱਲ।
ਤੇ ਡਿਮਾਂਡ ਵੀਰੇ ਇਹਦੀ?
ਇਹਦਾ ਪੈਂਹਠ ਹਜ਼ਾਰ ਚ ਮਾਨਤਾਨ ਕਰ ਦਾਂਗੇ।
ਠੀਕ ਆ ਜੀ। ਇਹਦੀ ਬਾਈ ਬਾਈ ਕਹਿੰਦਾ ਪੈਂਹਠ ਹਜ਼ਾਰ ਰੁਪਏ ਚੋਂ ਮਾਣ ਤਾਣ ਕਰ ਦਾਂਗੇ ਜੀ।
ਖੁੱਲਾ ਡੁੱਲਾ ਮਾਨਤਾਨ ਕਰ।
ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਦੇ ਥੱਲੇ ਵਾਲੇ ਪਾਸੇ ਲਗਾਤਾਰ ਚੱਲਦਾ ਰਹੂਗਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।